ਕੁੱਕੜਾਂ ਦੀ ਲੜਾਈ ਵਿੱਚ ਬਠਿੰਡਾ ਪੁਲਿਸ ਨੇ ਚੁੱਕਿਆ ਕੁੱਕੜ, ਹੁਣ ਮਾਣਯੋਗ ਅਦਾਲਤ ਵਿੱਚ ਹੋਵੇਗਾ ਪੇਸ਼। ਇਸ ਅਨੋਖੇ ਤਰ੍ਹਾਂ ਦੇ ਕੇਸ ਸੰਬੰਧੀ ਜਾਣਕਾਰੀ ਪ੍ਰਾਪਤ ਹੋਈ ਹੈ ਕਿ ਹੋਇਆ ਇਸ ਤਰ੍ਹਾਂ। ਥਾਣਾ ਸਦਰ ਬਠਿੰਡਾ ਅਧੀਨ ਪੈਂਦੀ ਚੌਂਕੀ ਬੱਲੂਆਣਾ ਦੇ ਇਲਾਕੇ ਵਿੱਚ ਪੁਲਿਸ ਵੱਲੋਂ ਸੈਕਸ਼ਨ ਗਿਆਰਾਂ ਦਾ Prevention Cruelty to Animal Act, ਭਾਵ ਜੀਵਾਂ 'ਤੇ ਅੱਤਿਆਚਾਰ ਕਰਨ ਦੇ ਦੋਸ਼ ਹੇਠ ਇੱਕ ਕੁੱਕੜਾਂ ਦੀ ਲੜਾਈ ਕਰਵਾਉਣ ਵਾਲੇ ਵਿਅਕਤੀਆਂ ਖਿਲਾਫ ਪੁਲਿਸ ਵੱਲੋਂ ਮੁਕੱਦਮਾ ਦਰਜ ਕੀਤਾ ਗਿਆ ਸੀ। ਕੁੱਕੜਾਂ ਦੀ ਲੜਾਈ ਕਰਵਾਉਣ ਦੇ ਇਸ ਕੇਸ ਵਿੱਚ ਪੁਲਿਸ ਵੱਲੋਂ ਗਿਆਰਾਂ ਟਰਾਫੀਆਂ ਤੇ ਇੱਕ ਕੁੱਕੜ ਬਰਾਮਦ ਕੀਤਾ ਗਿਆ, ਜੋ ਹੁਣ ਇਹ ਪੁਲਿਸ ਕੇਸ ਦੀ ਪ੍ਰਾਪਰਟੀ ਬਣ ਗਿਆ ਅਤੇ ਇਹ ਗਵਾਹੀ ਦੇ ਤੌਰ 'ਤੇ ਮਾਣਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ। ਇਸ ਕੁੱਕੜ ਦੀ ਦੇਖ ਰੇਖ ਹੁਣ ਬਠਿੰਡਾ ਪੁਲਿਸ ਨੂੰ ਕਰਨੀ ਪੈ ਰਹੀ ਹੈ, ਜੋ ਬਠਿੰਡਾ ਪੁਲਿਸ ਬੜੇ ਪਿਆਰ ਲਾਡ ਨਾਲ ਇਸ ਕੁੱਕੜ ਨੂੰ ਚੋਗ ਚੁਗਾ ਰਹੇ ਹਨ ਤੇ ਆਉਣ ਵਾਲੇ ਦਿਨਾਂ ਵਿੱਚ ਇਹ ਕੁੱਕੜ ਮਾਣਯੋਗ ਅਦਾਲਤ ਵਿੱਚ ਪੇਸ਼ ਰਹੇਗਾ ਤੇ ਇਸ ਦੀ ਨਿਗਰਾਨੀ ਬਠਿੰਡਾ ਪੁਲਿਸ ਨੂੰ ਕਰਨੀ ਹੋਵੇਗੀ। ਬਿਊਰੋ ਰਿਪੋਰਟ ਰਾਮ ਸਿੰਘ ਕਲਿਆਣ, ਸਾਂਝ ਪੰਜਾਬ ਟੀਵੀ ਲਈ ਕਲਿਆਣ ਸੁੱਖਾ।